ਸੋ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਪੰਜਾਬ ਦੇ ਇਕਲੌਤੇ ਐਸੇ ਸ਼ੋਰੂਮ ਦੇ ਉੱਤੇ, ਜਿੱਥੇ ਤੁਹਾਨੂੰ ਲੇਡੀਜ਼ ਸੂਟ ਫੈਕਟਰੀ ਰੇਟਾਂ ਤੋਂ ਵੀ ਘੱਟ ਮਿਲਣਗੇ, ਚਾਹੇ ਹੋਣ ਉਹ ਬ੍ਰਾਈਡਲ ਸੂਟ, ਚਾਹੇ ਹੋਣ ਉਹ ਫੈਂਸੀ ਸੂਟ ਤੇ ਚਾਹੇ ਹੋਣ ਉਹ ਦਾਜਵਰੀ ਦੇ ਸੂਟ।
ਫੈਂਸੀ ਆਰਟੀਕਲ ਸਾਰੇ ਕਢਾਈਆਂ ਵਾਲੇ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੋਲਾਂ ਸੂਟ ਹੈ ਚਨੌਨ ਦੇ ਦੁਪੱਟਿਆਂ ਨਾਲ। ਇਹ ਸਾਰੇ ਤੁਹਾਨੂੰ ਹਾਫ ਰੇਟਾਂ 'ਚ ਮਿਲਣੇ ਜੀ। ਇਹ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਵਾਲੇ ਡਿਜ਼ਾਈਨ ਸਿਰਫ ਛੇ ਸੌ ਰੁਪਏ ਰੇਂਜ ਕਰਦੇ ਫਲੈਟ।
ਅੱਛਾ, ਇਹ ਦੁਪੱਟਿਆਂ ਦੇ ਵੀ ਭਾਜੀ ਸਾਰਿਆਂ ਦੇ ਵਰਕ ਆਊਗਾ ਜੀ?
ਸਾਰੇ ਦੁਪੱਟਿਆਂ ਦੇ ਉੱਪਰ ਫੈਂਸੀ ਵਰਕ ਆਊਗਾ ਜੀ, ਚਨੌਨ ਦੇ ਦੁਪੱਟੇ ਹੋਣਗੇ। ਇਹ ਸਾਰੇ ਛੇ ਸੌ ਰੁਪਏ ਦੀ ਰੇਂਜ ਕਰਦੇ ਜੀ। ਇਹ ਡਿਜ਼ਾਈਨ ਇੱਕ ਤੋਂ ਇੱਕ ਵੱਧ ਕੇ ਮਿਲੂਗਾ। ਦੁਪੱਟੇ ਕਿਸੇ ਨਾਲ ਪਿਓਰ ਦੇ ਹੋਣਗੇ, ਕਿਸੇ ਨਾਲ ਚਨੌਨ ਦੇ ਹੋਣਗੇ, ਕਿਸੇ ਨਾਲ ਮਸਲੀਨ ਦੇ ਹੋਣਗੇ।
ਅੱਛਾ, ਇਹ ਜਿੱਦਾਂ ਆਏ ਆ ਗਏ ਸਲਵਾਰ ਦੇ ਉੱਤੇ ਵੀ ਵਰਕ ਹੈ ਭਾਜੀ?
ਸਲਵਾਰ ਤੇ ਵਰਕ ਵੀ ਹੈ ਜੀ, ਦੁਪੱਟਾ ਵੀ ਪਿਓਰ ਦਾ ਆਊਗਾ। ਇਹ ਸੂਟ ਤੇਰਾਂ ਸੌ ਵਾਲਾ, ਇਹ ਵੀ ਛੇ ਸੌ ਰੁਪਏ ਦੀ ਰੇਂਜ ਕਰਤਾ ਜੀ ਪਿਓਰ ਦੇ ਦੁਪੱਟੇ ਨਾਲ।
ਅੱਛਾ ਭਾਜੀ, ਮੈਂ ਇਹ ਹਿਸਾਬ ਲਾਇਆ ਜਿੰਨੇ ਦਾ ਵਰਕ ਕੀਤਾ ਉਸ ਤੋਂ ਘੱਟ ਰੇਟ 'ਚ ਆਪਾਂ ਸੂਟ ਦੇ ਰਹੇ ਨਾ ਜੀ।
ਭਾਜੀ ਆਪਦੀ ਫੈਕਟਰੀ ਦੇ ਸੂਟ ਹੈ ਜੀ ਇਹ, ਜਿਹੜਾ ਮਰਜ਼ੀ ਲੈ ਲਿਓ, ਸਾਰੇ ਤੁਹਾਨੂੰ ਛੇ ਸੌ ਰੁਪਏ ਦੀ ਰੇਂਜ 'ਚ ਪੈਣੇ, ਫਲੈਟ ਰੇਟ ਸੇਲ ਹੈ ਜੀ।
ਹਾਂ।
ਲਓ ਜੀ, ਉਹਦੇ ਨਾਲ ਆਪਾਂ ਇੱਕ ਹੋਰ ਆਫਰ ਲਾਈ ਆ। ਜਿਹੜਾ ਬੰਦਾ ਸਾਡੀ ਵੀਡੀਓ ਸ਼ੇਅਰ ਕਰੂਗਾ, ਸ਼ੇਅਰ ਟੂ ਗਰੁੱਪ ਕਰੂਗਾ ਤੇ ਸੋਹਣੇ ਸੋਹਣੇ ਕਮੈਂਟ ਕਰੂਗਾ, ਉਹਨਾਂ ਵਿੱਚੋਂ ਬ੍ਰਾਈਡਲ ਸੂਟ ਅਸੀਂ ਪੰਜ ਜਣਿਆਂ ਨੂੰ ਬਿਲਕੁਲ ਫ੍ਰੀ ਆਫ ਕਾਸਟ ਦਵਾਂਗੇ ਜੀ।
ਅੱਛਾ, ਇਹਦੇ ਵਾਸਤੇ ਭਾਈ ਆ ਕੇ ਖਰੀਦਦਾਰੀ ਵੀ ਕਰਨੀ ਪੈਣੀ ਹੈ?
ਕੋਈ ਖਰੀਦਦਾਰੀ ਦੀ ਵੀਡੀਓ ਸ਼ੇਅਰ ਕਰੋ ਤੇ ਸ਼ੇਅਰ ਟੂ ਗਰੁੱਪ ਕਰੋ ਜੀ, ਪੰਜ ਜਣਿਆਂ ਨੂੰ ਬ੍ਰਾਈਡਲ ਸੂਟ ਦੇਣੇ ਆ ਬਿਲਕੁਲ ਫ੍ਰੀ ਆਫ ਕਾਸਟ ਜੀ। ਡਿਜ਼ਾਈਨ ਦੇਖੋ, ਚਨੌਨ ਦੇ ਦੁਪੱਟੇ, ਹੈਂਡ ਵਰਕ ਵਾਲੀ ਕਢਾਈ ਹੈ, ਬਾਰਾਂ ਤੇਰਾਂ ਸੌ ਪੰਦਰਾਂ ਸੌ ਫੈਕਟਰੀ ਰੇਟ ਸਿਰਫ ਛੇ ਸੌ ਰੁਪਏ ਲੱਗਣਾ ਜੀ ਇਹ ਤੁਹਾਨੂੰ।
ਹੂੰ ਹੂੰ। ਤੇ ਭਾਜੀ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਇਹਦੇ ਸਸਤੇ ਕੀ ਚੱਕਰ ਕੀ ਹੈ?
ਭਾਜੀ ਆਪਣੀ ਆਪ ਦੀ ਫੈਕਟਰੀ ਹੈ ਜੀ, ਸਾਰੇ ਸੂਟ ਅਸੀਂ ਆਪ ਤਿਆਰ ਕਰੀਦੇ ਆ, ਸਾਰੀ ਮੈਨੂਫੈਕਚਰਿੰਗ ਸਾਡੀ ਆਪ ਦੀ ਹੈ, ਹੋਲਸੇਲ ਰੇਟਾਂ ਤੇ, ਕੋਈ ਡੀਲਰ ਨਹੀਂ, ਡਾਇਰੈਕਟ ਡਾਇਰੈਕਟ ਮਾਲ ਆਈਦਾ ਜੀ, ਸਾਡਾ ਆਪ ਦਾ ਬਿਜ਼ਨਸ ਹੈ ਇਹ, ਹੋਲਸੇਲ ਰੇਟਾਂ ਤੇ ਮਾਲ ਦੇਈਦਾ ਜੀ ਇਹ।
ਹਾਂ ਹਾਂ। ਓਕੇ। ਅੱਛਾ, ਨਾ ਕੋਈ ਵਿੱਚ ਕੋਈ ਡੀਲਰ ਆਣਾ, ਨਾ ਕੋਈ ਡਿਸਟ੍ਰੀਬਿਊਟਰ ਆਣਾ, ਸਿੱਧਾ ਮਤਲਬ ਫੈਕਟਰੀ ਤੋਂ ਗਾਹਕ ਤੱਕ ਆ ਜਾਣਾ ਨਾ। ਹੂੰ। ਤੇ ਜਿੱਦਾਂ ਇਹ ਜਗਮਗ ਕਰਦਾ ਪਿਆ ਸੂਟ, ਇਹ ਤਾਂ ਭਾਜੀ ਹੋਊਗਾ ਪੰਦਰਾਂ ਸੌ ਦੋ ਹਜ਼ਾਰ ਦਾ।
ਪੰਦਰਾਂ ਸੋਲਾਂ ਸੂਟ ਭਾਜੀ ਛੇ ਸੌ ਰੁਪਏ ਚ ਕਰਤਾ ਜੀ ਹੁਣ। ਚਲੋ ਜੀ, ਜੇ ਤੁਸੀਂ ਆਹ ਦੇਖ ਰਹੇ ਆ ਬ੍ਰਾਈਡਲ ਪੀਸ ਦੇਖ ਰਹੇ ਆ ਜੀ, ਇਹ ਪਿਓਰ ਨੈਚੁਰਲ ਕਰੇਪ ਦੇ ਹੈਂਡ ਵਰਕ ਵਾਲੇ ਡਿਜ਼ਾਈਨ ਆ, ਸਲਵਾਰ ਤੇ ਵੀ ਹੈਵੀ ਵਰਕ ਹੋਊਗਾ ਨਾਲ ਇਹਨਾਂ ਦੇਖੋ ਜੀ, ਸਲਵਾਰ ਤੇ ਵਰਕ ਵੀ ਹੈ, ਬਾਹਾਂ ਤੇ ਵਰਕ ਵੀ ਹੈ, ਡਬਲ ਕੰਮ ਹੈ ਜੀ ਇਹ।
ਅੱਛਾ, ਇਹ ਸਲਵਾਰਾਂ ਦੇ ਨਾਲ ਮਤਲਬ ਹੈਵੀ ਵਰਕ ਆ ਗਿਆ ਜੀ।
ਤੇ ਨਾਲ ਇਹਨਾਂ ਦੇ ਪਿਓਰ ਚਨੌਨ ਦੇ ਦੁਪੱਟੇ ਆ ਜੀ ਇਹ, ਪੂਰੇ ਪੂਰੇ ਹੈਵੀ ਦੁਪੱਟੇ ਆ ਪਿਓਰ ਚਨੌਨ ਦੇ।
ਹਾਂ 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 ਹਾਂ।
ਇਹ ਪੱਚੀ ਸੌ ਤੋਂ ਲੈ ਕੇ ਪੈਂਤੀ ਸੌ ਦੇ ਡਿਜ਼ਾਈਨ ਆ, ਫਲੈਟ ਰੇਟ ਹਜ਼ਾਰ ਰੁਪਏ ਦੀ ਰੇਂਜ ਕਰਦੇ ਜੀ ਆਪਾਂ।
ਇਹ ਭਾਜੀ ਹਜ਼ਾਰ ਰੁਪਏ ਚ ਇੱਕ ਮਿੰਟ ਦੁਪੱਟੇ ਦੇਖ ਲਓ, ਚਾਦਰਾਂ ਏਡੇ ਦੁਪੱਟੇ ਨਾਲ।
ਪੂਰੇ ਹੈਵੀ ਦੁਪੱਟੇ ਨਾਲ ਜੀ, ਹਜ਼ਾਰ ਰੁਪਏ ਚ ਹੈਂਡ ਵਰਕ ਦੇ ਡਿਜ਼ਾਈਨ ਆ ਸਾਰੇ ਪੂਰੇ ਹੈਵੀ, ਤੇ ਦੁਪੱਟੇ ਪਿਓਰ ਵਿਸਕੋਸ ਚਨੌਨ ਦੇ ਹੋਣਗੇ ਜੀ ਇਹ।
ਵਾਹ ਜੀ ਵਾਹ। ਅੱਛਾ, ਇਹ ਇਹ ਮੈਂ ਇੱਕ ਚੀਜ਼ ਹਿਸਾਬ ਲਾਈ ਭਾਈ, ਮਤਲਬ ਇਹ ਇਕੱਲੇ ਗਲੇ ਤੇ ਨਹੀਂ, ਪੂਰਾ ਘੇਰਾ ਸਾਰਾ ਮਤਲਬ ਪੂਰਾ ਭਰਿਆ ਹੈ ਨਾ ਇਹ ਡਿਜ਼ਾਈਨਾਂ ਨਾਲ।
ਪੂਰਾ ਭਰਿਆ, ਸਲਵਾਰ ਭਰੀ ਆ, ਬਾਹਾਂ ਦੇ ਵਰਕ ਵੀ ਡਬਲ ਕੰਮ ਹੈ ਜੀ। ਇਹ ਹਜ਼ਾਰ ਰੁਪਏ ਦੀ ਰੇਂਜ ਕਰਦੇ ਜੀ, ਪੱਚੀ ਸੌ ਤਿੰਨ ਹਜ਼ਾਰ ਦਾ ਸੂਟ। ਦੇਖੋ ਵਰਖਾਵਾਦੀ ਪਿਓਰ ਕਰੇਪ ਦਾ ਸੂਟ, ਸਾਰਾ ਹੈਂਡ ਵਰਕ ਹੈ ਦੇਖੋ, ਆ ਨਾਲ ਸਲਵਾਰ ਤੇ ਵਰਕ ਹੈ, ਬਾਹਾਂ ਤੇ ਵਰਕ ਹੈ ਦੇਖੋ ਜੀ।
ਹਾਂ ਹਾਂ। ਜੀ ਜੀ। ਅੱਛਾ, ਮਤਲਬ ਕੋਈ ਸਿੰਪਲ ਸੂਟ ਨਹੀਂ ਵੀ ਇਕੱਲਾ ਮਤਲਬ ਫਰੰਟ ਤੇ ਕਿਤੇ ਦੇਤਾ ਡਿਜ਼ਾਈਨਰ।
ਪੂਰੇ ਬ੍ਰਾਈਡਲ ਪੀਸ ਹੈ ਜੀ, ਫਾਇਦਾ ਇੰਨਾ ਕੁ ਕਰਨਾ ਜੀ ਕਸਟਮਰ ਯਾਦ ਰੱਖਣਗੇ। ਪੂਰੇ ਹੈਵੀ ਚਨੌਨ ਦੇ ਦੁਪੱਟੇ ਆ, ਪੈਂਤੀ ਸੋਲਾਂ ਸੂਟ ਹਜ਼ਾਰ ਰੁਪਏ ਦੀ ਰੇਂਜ ਕਰਤਾ ਜੀ ਇਹ।
ਕੀ ਬਾਤ ਹੈ।
ਸੋ ਆਹ ਦੇਖੋ ਹੈਂਡ ਵਰਕ ਦਾ ਕੰਮ ਕੱਲਾ ਪਿਓਰ ਨੈਚੁਰਲ ਕਰੇਪ ਤੇ, ਬਾਹਾਂ ਤੇ ਵੀ ਹੈਂਡ ਵਰਕ ਹੈ ਜੀ ਇਹ, ਪੂਰਾ ਹੈਂਡ ਵਰਕ ਆ ਭਾਜੀ, ਹੱਥ ਦੇ ਕੰਮ ਹੈ, ਲਖਨਊ ਦੇ ਕਾਰੀਗਰਾਂ ਵੱਲੋਂ ਬਣਾਏ ਗਏ ਸੂਟ ਹੈ।
ਅੱਛਾ, ਕੀ ਬਾਤ। ਅੱਛਾ, ਇਹ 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 ਭਾਜੀ ਇਹ ਸਾਰਾ ਜਗਮਗ ਕਰੀ ਜਾਂਦਾ ਨਾ ਬਾਹਾਂ ਤੇ ਵੀ, ਘੇਰੇ ਤੇ ਵੀ। ਹਾਂ।
ਪੈਂਤੀ ਸੌ ਰੇਟ ਆ, ਹਜ਼ਾਰ ਰੁਪਿਆ ਕਰਤਾ ਜੀ ਫਲੈਟ ਰੇਟ ਸੇਲ ਚ। ਬਾਅਦ ਦੇਖੋ ਆਰਟੀਕਲ ਪਿਓਰ ਕਰੇਪ ਤੇ, ਮੈਂ ਕਹਿੰਦਾ ਜੀ ਕੁੜੀਆਂ ਪਾਗਲ ਹੋ ਜਾਂਦੀਆਂ ਕਲਰ ਪਿੱਛੇ ਜੀ।
ਅੱਛਾ, ਇਹ ਜਿੱਦਾਂ ਪੈਰਟ ਕਲਰ ਆ ਭਾਜੀ, ਇਹ ਤੇ ਡਿਮਾਂਡ ਵੀ ਬਹੁਤ ਰਹਿੰਦੀ ਹੈ ਨਾ ਜੀ। ਜੀ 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 ਜੀ।
ਚਨੌਨ ਦੇ ਦੁਪੱਟੇ ਆ ਪੂਰੇ ਹੈਵੀ ਦੇਖੋ ਜੀ,
ਮਤਲਬ ਇੱਕ ਤਾਂ ਪੈਰਟ ਸੂਟ ਹੋਵੇ ਤੇ ਹੈਂਡ ਵਰਕ ਹੋਵੇ ਤੇ ਨਜ਼ਾਰਾ ਹੀ ਆ ਜਾਂਦਾ ਨਾ ਜੀ।
ਪੂਰਾ ਵਿਆਹ 'ਚ ਸੂਟ ਜਗਮਗ ਕਰੂਗਾ ਜੀ। ਚਨੌਨ ਦੇ ਦੁਪੱਟੇ ਆ, ਸਲਵਾਰ ਵਰਕ ਆ, ਪੱਚੀ ਸੌ ਰੇਟ ਆ, ਹਜ਼ਾਰ ਰੁਪਏ ਦੀ ਰੇਂਜ ਕਰਤਾ ਜੀ ਇਹ।
ਹਾਂ ਹਾਂ। ਵਾਹ ਜੀ ਵਾਹ।
ਸੋ ਆਹ ਆਰਟੀਕਲ ਦੇਖੋ ਕਿੰਨਾ ਸ਼ਾਨਦਾਰ, ਰੈੱਡ ਸਪੈਸ਼ਲ,
ਰੈੱਡ ਬਲੱਡ ਕਲਰ ਜਿਹਨੂੰ ਆਪਾਂ ਕਹਿ ਲੈਂਦੇ ਨਾ ਜੀ।
ਪੂਰਾ ਹੈਂਡ ਵਰਕ ਹੈ, ਘੇਰੇ ਤੇ ਵਰਕ ਚੈੱਕ ਕਰੋ, ਨਾਲ ਇਹਦੇ ਦੁਪੱਟਾ ਪੂਰਾ ਹੈਵੀ ਚਨੌਨ ਦਾ ਤੇ ਸਲਵਾਰ ਤੇ ਵਰਕ ਵੀ ਹੈ ਜੀ ਨਾਲ।
ਓਹ। ਅੱਛਾ, ਦੁਪੱਟੇ ਤੇ ਮੈਂ ਦੇਖਣਾ ਸਾਈਡਾਂ ਤੇ ਜਗਮਗ ਕਰਦੇ ਪਏ ਨਾ ਪੂਰੇ ਪੂਰੇ।
ਹਾਂਜੀ, ਇਹ ਪੱਚੀ ਸੌ ਰੇਟ ਆ, ਸਿਰਫ ਹਜ਼ਾਰ ਰੁਪਏ ਦੀ ਰੇਂਜ ਕਰਤਾ ਵੇਖੋ ਜੀ, ਸਿਰਫ ਹਜ਼ਾਰ ਰੁਪਏ ਚ ਪੂਰਾ।
ਅੱਛਾ, ਇਹ ਇਹਦੇ ਨਾਲ ਬਾਜੂ ਵਰਕ ਵੀ ਆ ਗਿਆ ਭਾਜੀ?
ਹਾਂਜੀ, ਬਾਹਾਂ ਤੇ ਕਰ ਲਓ, ਸਲਵਾਰ ਤੇ ਕਰ ਲਓ, ਸਿਰਫ ਹਜ਼ਾਰ ਰੁਪਏ ਦੀ ਰੇਂਜ ਹੈ ਜੀ ਇਹ।
ਜੀ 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 ਜੀ।
ਸੋ ਅਗਲਾ ਡਿਜ਼ਾਈਨ ਦੇਖੋ, ਪੂਰਾ ਹੈਵੀ ਫਰੰਟ ਹੈਂਡ ਵਰਕ ਦੇ ਨਾਲ ਦਬਕੇ ਵਰਕ ਹੈ, ਮੋਤੀਆਂ ਦਾ ਕੰਮ ਹੈ, ਚਨੌਨ ਦਾ ਦੁਪੱਟਾ, ਸਲਵਾਰ ਵਰਕ ਹੈ, ਚੌਵੀ ਪੱਚੀ ਸੌ ਰੇਟ ਆ, ਹਜ਼ਾਰ ਰੁਪਏ ਦੀ ਰੇਂਜ ਕਰਤਾ ਜੀ ਇਹ।
ਹਾਂ ਹਾਂ। ਜੀ ਜੀ ਜੀ। ਤੇ ਭਾਜੀ ਮੈਨੂੰ ਇੱਕ ਗੱਲ ਦੱਸੋ, ਜਿੱਦਾਂ ਕਿਸੇ ਨੇ ਘਰ ਬੈਠੇ ਬੈਠੇ, ਜਿੱਦਾਂ ਹੁਣ ਵੀਡੀਓ ਦੇਖਣ ਡਿਆ, ਉਹਨਾਂ ਨੇ ਮੰਗਾਉਣਾ ਹੋਵੇ ਸੂਟ ਤਾਂ ਭਾਜੀ?
ਘਰ ਬੈਠੇ ਭਾਜੀ ਆਨਲਾਈਨ ਆਰਡਰ ਕਰ ਸਕਦੇ ਹੋ ਜੀ। ਸਾਡਾ ਨੰਬਰ ਤੁਹਾਨੂੰ ਅਸੀਂ ਦੱਸ ਦਿੰਦੇ ਆ, ਨੰਬਰ ਨੋਟ ਕਰ ਲਿਓ।
ਹਾਂ,
ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆਪਣੇ ਕੋਲੇ ਜੀ।
ਮਤਲਬ ਸਿੰਗਲ ਸਿੰਗਲ ਸੂਟ ਵੀ ਮਿਲ ਜਾਏਗਾ ਜੀ?
ਸਿੰਗਲ ਸੂਟ ਵੀ ਤੁਸੀਂ ਲੈ ਸਕਦੇ ਹੋ ਜੀ, ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆਪਣੇ ਕੋਲੇ ਜੀ। ਸੋ ਲਓ ਜੀ, ਆਹ ਆਰਟੀਕਲ ਦੇਖੋ ਜੀ, ਪਿਓਰ ਦੇ ਸੂਟ ਹੈ, ਸਾਰੇ ਹੈਂਡ ਵਰਕ ਦੇ ਨਾਲ, ਵਿਆਹਾਂ ਸ਼ਾਦੀਆਂ ਵਾਲੇ ਬੁਟੀਕਾਂ 'ਚ ਜਿਹੜੇ ਰੈਡੀ ਹੁੰਦੇ ਜੀ, ਨਾਲ ਚਨੌਨ ਦੇ ਦੁਪੱਟੇ ਆ,
ਹਾਂ ਹਾਂ। ਅੱਛਾ, ਦੁਪੱਟੇ ਮੈਂ ਦੇਖੇ ਭਾਈ ਸਾਰੇ ਖੁੱਲੇ ਡੁੱਲੇ ਆ, ਕੋਈ ਇਹ ਨਹੀਂਗਾ ਵੀ ਮਤਲਬ ਛੋਟੇ ਦੁਪੱਟੇ ਹੋਣਗੇ।
ਪੂਰੇ ਖੁੱਲੇ ਡੁੱਲੇ, ਪੂਰੇ ਫੈਂਸੀ ਦੁਪੱਟੇ ਆਪ ਤਿਆਰ ਕਰੀਦੇ ਜੀ ਇਹ।
ਹਾਂ ਹਾਂ।
ਇਹ ਪੱਚੀ ਸੌ ਤੋਂ ਲੈ ਕੇ ਚਾਰ ਹਜ਼ਾਰ ਵਾਲੇ ਡਿਜ਼ਾਈਨ ਫਲੈਟ ਰੇਟ ਸੇਲ ਲਾਈ ਹੈ ਸਾਢੇ ਬਾਰਾਂ ਸੌ ਜੀ, ਸਾਢੇ ਬਾਰਾਂ ਸੌ ਜੀ।
ਸਾਢੇ ਬਾਰਾਂ ਸੌ ਰੁਪਏ ਚ। ਤੇ ਇਹ ਚ ਸਾਢੇ ਬਾਰਾਂ ਸੌ ਵਾਲੇ ਚ ਭਾਜੀ ਕਿੰਨੇ ਕੁ ਡਿਜ਼ਾਈਨ ਆਣਗੇ?
ਪਿਓਰ ਡਿਜ਼ਾਈਨ ਆਪਣੇ ਕੋਲ ਦੋ ਤੋਂ ਢਾਈ ਸੌ ਡਿਜ਼ਾਈਨ ਅਵੇਲੇਬਲ ਹੈ ਜੀ। ਪਿਓਰ ਔਰਗੈਂਜ਼ਾ ਸਲਵਾਰ ਪਿਓਰ ਸਿਲਕ ਦੀ ਹੈ, ਨਾਲ ਔਰਗੈਂਜਾ ਦਾ ਵਰਕ ਹੈ ਜੀ, ਹੈਂਡ ਵਰਕ ਹੈ, ਦੁਪੱਟਾ ਨਾਲ ਔਰਗੈਂਜਾ ਦਾ।
ਅੱਛਾ, ਜਿੱਦਾਂ ਇਹ ਆ ਹੁਣ ਸਲਵਾਰ ਪਈ, ਸਲਵਾਰ ਤੇ ਵੀ ਵਰਕ ਆ ਗਿਆ। ਜੀ ਜੀ ਜੀ।
ਪੱਚੀ ਪੱਚੀ ਪਚਾਨਵੇਂ ਵਾਲਾ ਸੂਟ ਸਾਢੇ ਬਾਰਾਂ ਸੌ ਫਲੈਟ ਰੇਟ ਸੇਲ 'ਚ ਜੀ ਇਹ।
ਅੱਛਾ, ਦੁਪੱਟਾ ਵੀ ਨਾਲ ਔਰਗੈਂਜ਼ਾ ਦਾ ਦੇਣਾ ਨਾ ਜੀ? ਵਾਹ ਜੀ ਵਾਹ।
ਸੋ ਆਹ ਦੇਖੋ ਜੀ, ਗਲਾਸ ਟਿਸ਼ੂ ਤੇ ਹੈਂਡ ਵਰਕ ਦੇ ਨਾਲ ਪਿਓਰ ਸਿਲਕ ਦੀ ਸਲਵਾਰ ਤੇ ਵਰਕ ਵੀ ਹੈ ਜੀ ਤੇ ਦੁਪੱਟਾ ਵੀ ਨਾਲ ਗਲਾਸ ਟਿਸ਼ੂ ਦਾ।
ਜੀ ਜੀ। ਹਾਂ ਹਾਂ। ਕਿਆ ਬਾਤ ਹੈ ਜੀ।
ਸਤਾਈ ਸੌ ਨੱਬੇ ਰੁਪਏ ਐਮ ਆਰ ਪੀ ਹੈ ਜੀ, ਹੋਲਸੇਲ ਰੇਟ ਸਿਰਫ ਸਾਢੇ ਬਾਰਾਂ ਸੌ ਜੀ ਇਹ, ਸਾਢੇ ਬਾਰਾਂ ਸੌ ਜੀ।
ਸਾਢੇ ਬਾਰਾਂ ਸੌ ਰੁਪਏ, ਕਿਆ ਬਾਤ ਹੈ।
ਸੋ ਆਹ ਦੇਖੋ, ਪਿਓਰ ਵਿਸਕੋਸ ਔਰਗੈਂਜ਼ਾ ਗੋਟਾ ਪੱਟੀ ਦਾ ਵਰਕ ਹੈ, ਸਲਵਾਰ ਵੀ ਪਿਓਰ ਸਿਲਕ ਦੀ ਹੈ, ਬਾਹਾਂ ਤੇ ਵੀ ਗੋਟਾ ਪੱਟੀ ਹੈ ਤੇ ਔਰਗੈਂਜ਼ਾ ਦਾ ਦੁਪੱਟਾ ਵੀ ਗੋਟਾ ਪੱਟੀ ਵਾਲਾ ਜੀ।
ਜੀ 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 ਜੀ।
ਤਿੰਨ ਹਜ਼ਾਰ ਰੇਟ ਹੈ ਜੀ, ਸਿਰਫ ਸਾਢੇ ਬਾਰਾਂ ਸੌ ਫਲੈਟ ਰੇਟ ਹੈ ਜੀ ਇਹ।
ਇਹ ਭਾਜੀ ਮੇਰੇ ਹਿਸਾਬ ਨਾਲ ਇਕੱਲਾ ਵਰਕ ਕਰਾਉਣ ਦੇ ਹਜ਼ਾਰ ਪੰਦਰਾਂ ਸੌ ਉਹਦਾ ਲੱਗ ਜਾਣਾ।
ਮੈਂ ਕਿਹਾ ਭਾਜੀ ਦੋ ਦੋ ਹਜ਼ਾਰ ਵਰਕ ਦਾ ਮੁੱਲ ਲੈ ਲੈਂਦੇ ਜੀ, ਇਹ ਸਾਡਾ ਹੋਲਸੇਲ ਰੇਟ ਆ, ਆਪਦਾ ਤਿਆਰ ਕਰਾਈਦਾ।
ਵਾਹ ਜੀ।
ਪਿਓਰ ਵਿਸਕੋਸ ਔਰਗੈਂਜ਼ਾ ਦੇਖੋ ਜੀ, ਸਾਰਾ ਬਰੀਕ ਬਰੀਕ ਆਰੀ ਦਾ ਵਰਕ ਹੈ, ਨਾਲ ਹੈਂਡ ਵਰਕ ਹੈ, ਪਿਓਰ ਸਿਲਕ ਦੀ ਸਲਵਾਰ ਹੈ।
ਹਾਂ ਹਾਂ। ਜੀ ਜੀ। ਵਾਹ ਜੀ।
ਆਹ ਦੁਪੱਟਾ ਦੇਖੋ, ਪਿਓਰ ਤੈਬੀ ਚਨੌਨ ਦਾ, ਇਹ ਪੈਂ ਪੂਰਾ ਹੈਵੀ ਦੁਪੱਟਾ, ਪੈਂਤੀ ਸੌ ਵਾਲਾ ਸੂਟ ਆ, ਸਾਢੇ ਬਾਰਾਂ ਸੌ ਫਲੈਟ ਰੇਟ ਸੇਲ ਹੈ ਜੀ ਇਹ।
ਅੱਛਾ, ਇਹ ਮਤਲਬ ਇਹ ਸਾਰਾ ਮਤਲਬ ਮੜਿਆ ਹੋਇਆ ਦੁਪੱਟਾ ਨਾ ਪੂਰਾ ਜੀ?
ਸੋ ਅਗਲਾ ਡਿਜ਼ਾਈਨ ਦੇਖੋ, ਗਲਾਸ ਟਿਸ਼ੂ ਤੇ ਹੈਵੀ ਡਿਜ਼ਾਈਨ, ਇਹ ਬੋਟਲ ਗ੍ਰੀਨ ਕਲਰ ਹੈ ਜੀ, ਇਹ ਮਹਿੰਦੀ ਕਲਰ, ਜਿਹਨੂੰ ਮਹਿੰਦੀ ਕਲਰ ਟਾਈਪ ਹੈ, ਨਵਾਂ ਕਲਰ ਹੈ, ਇਦਾਂ ਦਾ ਕਲਰ ਕਿਸੇ ਕੋਲ ਨਹੀਂ ਹੋਣਾ।
ਇਹ ਭਾਜੀ ਕਲਰ ਕਿਹੜਾ ਆ ਗਿਆ ਯਾਰ ਇਹ? ਵਾਹ ਜੀ ਵਾਹ। ਹਾਂ ਹਾਂ ਹਾਂ।
ਸਲਵਾਰ ਵਰਕ ਹੈ, ਦੁਪੱਟਾ ਪੂਰਾ ਹੈਵੀ ਗਲਾਸ ਟਿਸ਼ੂ ਦਾ।
ਬਿਲ ਅੱਛਾ, ਦੁਪੱਟਾ ਪੂਰਾ ਹੈਵੀ ਆਏਗਾ ਨਾ ਜੀ?
ਅਠਾਈ ਸੌ ਪਚਾਨਵੇਂ ਰੁਪਏ ਵਾਲਾ ਡਿਜ਼ਾਈਨ ਹੈ, ਇਹ ਵੀ ਫਲੈਟ ਰੇਟ ਸਾਢੇ ਬਾਰਾਂ ਸੌ ਪੈਣਾ ਜੀ ਤੁਹਾਨੂੰ ਹੁਣ। ਪਿਓਰ ਔਰਗੈਂਜ਼ਾ ਦਾ ਹੈਂਡ ਵਰਕ ਦੇ ਨਾਲ ਨਲਕੀ ਦਾ ਕੰਮ ਕੀਤਾ, ਸਲਵਾਰ ਸਿਲਕ ਦੀ ਹੈ, ਦੁਪੱਟੇ ਨਾਲ ਫੈਂਸੀ ਹੈ ਜੀ।
ਹਾਂ ਹਾਂ। ਬਿਲਕੁਲ ਜੀ।
ਸਤਾਈ ਸੌ ਰੁਪਿਆ ਰੇਟ ਆ, ਫਲੈਟ ਰੇਟ ਸਾਢੇ ਬਾਰਾਂ ਸੌ ਹੈ ਜੀ ਇਹ। ਫਲੈਟ ਰੇਟ
ਅੱਛਾ, ਇਹ ਹੁਣ ਸੂਟ ਆ ਗਿਆ ਭਾਈ ਜਿਹਨਾਂ ਕੰਟਰਾਸਟ ਦੁਪੱਟੇ ਆਉਂਦੇ ਨਾ ਜੀ?
ਕੰਟਰਾਸਟ ਦੁਪੱਟਾ, ਹੈਂਡ ਵਰਕ ਆ, ਮੋਤੀਆਂ ਦਾ ਕੰਮ, ਬਰੀਕ ਬਰੀਕ ਦਿਖਾ ਦਿਓ ਜੀ। ਵੇਖੋ ਜੀ, ਡਿਜ਼ਾਈਨ ਚੈੱਕ ਕਰ ਲਓ, ਹੈਵੀ ਪੂਰਾ ਹੈਂਡ ਵਰਕ, ਬਾਹਾਂ ਤੇ ਵੀ ਹੈਂਡ ਵਰਕ ਆ ਤੇ ਪਿਓਰ ਸਿਲਕ ਦੀ ਸਲਵਾਰ ਆ ਤੇ ਦੁਪੱਟਾ ਨਾਲ ਪਿਓਰ ਗਲਾਸ ਟਿਸ਼ੂ ਦਾ।
ਕਿਆ ਬਾਤ ਹੈ ਜੀ, ਬਿਲਕੁਲ ਜੀ ਬਿਲਕੁਲ। ਹਾਂ ਹਾਂ। ਅੱਛਾ, ਇਹ ਸਾਰੇ ਮੈਂ ਦੇਖਿਆ ਭਾਜੀ ਫੈਂਸੀ ਦੁਪੱਟੇ ਆਣੇ ਨਾ ਜੀ?
ਪੂਰੇ ਫੈਂਸੀ ਡਿਜ਼ਾਈਨਰ ਪੀਸ ਹੈ ਜੀ। ਸਾਡਾ ਜਿਹੜਾ ਕਾਰੀਗਰ ਆ ਜੀ, ਪੂਰਾ ਡਿਜ਼ਾਈਨਰ, ਪੂਰਾ ਹੈਂਡ ਵਰਕ ਦੇ ਪੀਸ ਤਿਆਰ ਕਰਦਾ।
ਜੀ ਜੀ ਜੀ।
ਪੈਂਤੀ ਸੌ ਰੁਪਿਆ ਰੇਟ ਆ, ਸਾਢੇ ਬਾਰਾਂ ਸੌ ਸਾਡਾ ਫਲੈਟ ਰੇਟ ਆ ਜੀ ਇਹ, ਸਾਢੇ ਬਾਰਾਂ ਸੌ ਜੀ।
ਇਹ ਵੀ ਸਾਢੇ ਬਾਰਾਂ ਸੌ 'ਚ ਲੱਗਣਾ ਹੈ।
ਲਓ ਜੀ, ਜਿਹੜੇ ਆਹ ਸੂਟ ਦਿਖਾਉਣ ਲੱਗਾ ਨਾ ਜੀ, ਮੈਂ ਲਗਜ਼ਰੀ ਪੀਸ ਦਿਖਾਉਣ ਲੱਗਾ, ਬੁਟੀਕਾਂ ਦੇ ਜਿਹੜੇ ਰੈਡੀ ਹੁੰਦੇ ਆ ਚਾਰ ਤੋਂ ਚਾਰ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਤੱਕ, ਤੇ ਇਹਨਾਂ ਤੇ ਵੀ ਆਪਾਂ ਭਾਰੀ ਡਿਸਕਾਊਂਟ ਲਾਉਣ ਲੱਗੇ ਆ।
ਹਾਂ ਹਾਂ।
ਇਹ ਸੂਟ ਸੰਤਾਲੀ ਸੌ, ਅੜਤਾਲੀ ਸੌ, ਪੰਜ ਹਜ਼ਾਰ ਵਾਲੇ ਸਿਰਫ ਦੋ ਹਜ਼ਾਰ ਰੁਪਏ ਦੇ ਰੇਂਜ ਕਰਦੇ ਜੀ ਇਹ, ਫਲੈਟ ਰੇਟ ਦੋ ਹਜ਼ਾਰ।
ਬਿਲਕੁਲ। ਸਿਰਫ ਦੋ ਹਜ਼ਾਰ ਭਾਈ, ਕੋਲ ਦੁਪੱਟਿਆਂ ਤੇ ਵੀ ਏਡਾ ਵਰਕ, ਸੂਟ ਤੇ ਵੀ ਇਹਦਾ ਹੈਂਡ ਵਰਕ, ਸਿਰਫ ਦੋ ਹਜ਼ਾਰ ਰੁਪਏ।
ਦੋ ਹਜ਼ਾਰ ਰੁਪਿਆ, ਫੋਰ ਸਾਈਡ ਦੁਪੱਟਾ ਦੋ ਹਜ਼ਾਰ ਰੁਪਏ ਚ ਜੀ।
ਜੀ ਜੀ ਜੀ।
ਸੋ ਆਹ ਡਿਜ਼ਾਈਨ ਦੇਖੋ, ਫੁੱਲ ਪਿਓਰ ਕਰੇਪ ਤੇ ਬਾਹਾਂ ਕੱਢੀਆਂ ਹੋਈਆਂ, ਸਲਵਾਰ ਕੱਢੀ ਹੋਈ ਹੈ, ਹੈਂਡ ਵਰਕ ਦੇ ਨਾਲ ਆ।
ਜੀ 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 ਜੀ।
ਦੁਪੱਟਾ ਦੇਖੋ ਜੀ ਪੂਰਾ ਹੈਵੀ।
ਅੱਛਾ, ਇਹ ਆ ਗਿਆ ਬਾਜੂ ਵਰਕ ਤੇ ਨਾਲ ਆ ਗਿਆ ਸਲਵਾਰ ਦਾ ਵਰਕ ਹੈ ਜੀ।
ਵੱਡੇ ਵੱਡੇ ਸ਼ੋਰੂਮਾਂ ਦੇ ਨਾਂ ਨਹੀਂ ਲੈਣੇ, ਪੰਤਾਲੀ ਸੌ ਰੁਪਿਆ ਪਾਇਆ ਰੇਟ, ਸਿਰਫ ਦੋ ਹਜ਼ਾਰ ਰੁਪਿਆ ਫਲੈਟ ਰੇਟ ਸੇਲ ਚ ਜੀ ਇਹ।
ਹਾਂ ਹਾਂ।
ਸੋ ਅਗਲਾ ਡਿਜ਼ਾਈਨ ਦੇਖੋ, ਰਾਇਲ ਬਲੂ ਕਲਰ ਆ ਵੇਖੋ ਜੀ, ਪੂਰਾ ਫਰੰਟ ਹੈਂਡ ਵਰਕ ਦੇ ਨਾਲ, ਬਾਹਾਂ ਵੇਖੋ ਪੂਰੀਆਂ ਹੈਵੀ ਕੱਢੀਆਂ ਹੋਈਆਂ, ਚਨੌਨ ਦੇ ਦੁਪੱਟੇ, ਪੂਰੇ ਹੈਵੀ ਡਿਜ਼ਾਈਨ ਹੈ ਜੀ ਇਹ।
ਜੀ ਜੀ ਜੀ। ਅੱਛਾ, ਇਹ ਜਗਮਗ ਕਰਦਾ ਆ ਗਿਆ ਨਾ ਭਾਜੀ, ਬਿਲਕੁਲ। ਜੀ ਜੀ ਜੀ।
ਪਚਵੰਜਾ ਸੌ ਰੁਪਿਆ ਰੇਟ ਹੈ ਜੀ ਇਹ, ਤੇ ਸਿਰਫ ਦੋ ਹਜ਼ਾਰ ਰੁਪਏ ਦੀ ਰੇਂਜ ਚ ਪੈਣਾ ਜੀ ਇਹ।
ਹਾਂ ਹਾਂ।
ਹੁਣ ਆਹ ਡਿਜ਼ਾਈਨ ਦੇਖੋ ਜੀ, ਬ੍ਰਾਈਡਲ ਪੀਸ ਆ, ਜਿਹੜੀ ਮੇਰੀ ਭੈਣ ਨੇ ਆਦੇ ਵਿਆਹ 'ਚ ਵਿਆਹ 'ਚ ਵਰੀ 'ਚ ਲਾਉਣਾ, ਪੂਰਾ ਹੈਵੀ ਪੀਸ ਆ।
ਜੀ। ਹਾਂ ਹਾਂ। ਬਿਲਕੁਲ।
ਪੰਤਾਲੀ ਸੌ, ਕੋਈ ਪੰਜ ਹਜ਼ਾਰ, ਕੋਈ ਛੇ ਹਜ਼ਾਰ, ਸਿਰਫ ਦੋ ਹਜ਼ਾਰ ਰੁਪਏ ਦੀ ਰੇਂਜ ਚ ਪੈਣਾ ਜੀ ਹੁਣ।
ਸਿਰਫ ਦੋ ਹਜ਼ਾਰ। ਤੇ ਭਾਈ ਇਸ ਤੋਂ ਇਲਾਵਾ ਜੇ ਮਤਲਬ ਹੋਰ ਡਿਜ਼ਾਈਨ ਕਿਸੇ ਨੇ ਦੇਖਣੇ, ਹੋਰ ਵੀ ਬਥੇਰੇ ਡਿਜ਼ਾਈਨ।
ਜਿੰਨੇ ਮਰਜ਼ੀ ਡਿਜ਼ਾਈਨ ਦੇਖ ਲਓ ਜੀ, ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ ਡਿਜ਼ਾਈਨ, ਸਾਡੇ ਕੋਲ WhatsApp ਤੇ ਮੈਸੇਜ ਕਰੋ, ਤੁਹਾਨੂੰ ਡਿਜ਼ਾਈਨ ਭੇਜਾਂਗੇ, ਦੋ ਢਾਈ ਸੌ ਡਿਜ਼ਾਈਨ ਭੇਜਾਂਗੇ।
ਹਾਂ ਹਾਂ।
ਆਹ ਦੇਖੋ ਹੈਂਡ ਵਰਕ ਦੇ ਨਾਲ ਚਨੌਨ ਦੇ ਦੁਪੱਟੇ ਆ, ਸਿਰਫ ਦੋ ਹਜ਼ਾਰ ਰੁਪਏ ਚ।
ਬਿਲਕੁਲ ਜੀ। ਨਹੀਂ, ਦੋ ਢਾਈ ਸੌ ਡਿਜ਼ਾਈਨ ਜਿਹੜਾ ਤੁਸੀਂ ਕਹਿ ਰਹੇ ਹੋ, ਇੱਕ ਇੱਕ ਵੈਰਾਈਟੀ ਚ ਹੈ ਕਿ ਭਾਜੀ ਸਾਰਾ ਟੋਟਲ ਹੈ ਜੀ?
ਸਾਰੇ ਡਿਜ਼ਾਈਨਾਂ 'ਚ ਜੀ, ਇਹਨਾਂ 'ਚ ਡਿਜ਼ਾਈਨਾਂ 'ਚ ਇਹ ਵੈਰਾਈਟੀ ਦੋ ਹਜ਼ਾਰ ਵਾਲੀ ਵੈਰਾਈਟੀ 'ਚ ਦੋ ਢਾਈ ਸੌ ਡਿਜ਼ਾਈਨ ਮਿਲ ਜੂ ਤੁਹਾਨੂੰ ਜੀ।
ਮੈਂ ਉਹੀ ਪੁੱਛ ਰਿਹਾ, ਜਿੱਦਾਂ ਆਪਾਂ ਹਜ਼ਾਰ ਵਾਲੇ ਵੀ ਦਿਖਾਏ, ਉਹ 'ਚ ਦੋ ਢਾਈ ਸੌ ਮਤਲਬ ਮਿਲ ਜਾਣਗੇ ਡਿਜ਼ਾਈਨ।
ਦੋ ਢਾਈ ਸੌ ਡਿਜ਼ਾਈਨ ਕੇ ਚ, ਸੌ ਡਿਜ਼ਾਈਨ ਕੇ, ਦੋ ਸੌ ਡਿਜ਼ਾਈਨ ਕੇ ਚ, ਪੰਜ ਸੌ ਡਿਜ਼ਾਈਨ ਵੀ ਹੈਗਾ ਜੀ।
ਅੱਛਾ, ਇਹ ਹੁਣ ਜਿਹੜਾ ਆਪਾਂ ਦਿਖਾ ਰਹੇ ਸੂਟ, ਇਹ ਵੀ ਦੋ ਹਜ਼ਾਰ ਦੀ ਰੇਂਜ 'ਚ ਹੈ ਨਾ ਜੀ?
ਪਚਵੰਜਾ ਸੌ ਰੁਪਿਆ ਰੇਟ ਆ, ਦੋ ਹਜ਼ਾਰ ਰੁਪਏ ਦਾ ਪੈਣਾ ਜੀ ਇਹ।
ਅੱਛਾ, ਮਤਲਬ ਮਾਰਕੀਟ ਰੇਟ ਪਚਵੰਜਾ ਸੌ ਹੈ ਜੀ।
ਭਾਜੀ ਹੋਲਸੇਲ ਰੇਟ ਦੇ ਰਿਹਾ ਜੀ ਮੈਂ ਤੁਹਾਨੂੰ। ਆਹ ਦੇਖੋ ਹੈਵੀ ਹੈਂਡ ਵਰਕ ਲਈ ਡਿਜ਼ਾਈਨ ਆ ਤੇ ਚਨੌਨ ਦੇ ਦੁਪੱਟੇ ਆ, ਸਿਰਫ ਦੋ ਹਜ਼ਾਰ ਰੁਪਏ ਦੀ ਰੇਂਜ ਚ।
ਹਾਂ ਹਾਂ। ਬਿਲਕੁਲ।
ਕੱਲਾ ਕੱਪੜਾ ਨਹੀਂ ਆਉਂਦਾ ਦੋ ਹਜ਼ਾਰ ਦਾ ਜੀ।
ਜੀ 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 ਜੀ।
ਦੋ ਹਜ਼ਾਰ ਰੁਪਏ ਚ ਤੁਹਾਨੂੰ ਸੂਟ ਦੇ ਰਿਹਾ, ਸਣੇ ਕਢਾਈ, ਸਣੇ ਡਿਜ਼ਾਈਨਰ ਪੀਸ।
ਵਾਹ ਜੀ ਵਾਹ।
ਆਹ ਦੇਖੋ ਡਿਜ਼ਾਈਨ ਕਿੰਨਾ ਸੋਹਣਾ, ਸਾਰੇ ਨਵੇਂ ਡਿਜ਼ਾਈਨ ਹੁੰਦੇ ਆਪਣੇ ਕੋਲ ਜੀ, ਕਿਉਂਕਿ ਅਸੀਂ ਆਪ ਤਿਆਰ ਕਰਦੇ ਆ।
ਜੀ ਜੀ।
ਲੇਟੈਸਟ ਡਿਜ਼ਾਈਨ ਆ, ਹੈਂਡ ਵਰਕ ਦੇ ਨਾਲ ਆ, ਦੁਪੱਟੇ ਦੇਖੋ ਪੂਰੇ ਫੈਂਸੀ।
ਬਿਲਕੁਲ ਜੀ।
ਇਹ ਸੂਟ ਪੈਂਤੀ ਸੌ, ਕੋਈ ਚਾਰ ਹਜ਼ਾਰ, ਦੋ ਹਜ਼ਾਰ ਰੁਪਏ ਦੀ ਰੇਂਜ ਚ ਪੈਣਾ ਜੀ ਇਹ ਤੁਹਾਨੂੰ, ਫਲੈਟ ਦੋ ਹਜ਼ਾਰ ਰੇਂਜ ਹੈ ਜੀ ਇਹ।
ਇਹ ਫਲੈਟ ਦੋ ਹਜ਼ਾਰ ਰੁਪਏ ਦੇਣਾ ਆਪਾਂ।
ਸੋ ਆਹ ਡਿਜ਼ਾਈਨ ਦੇਖੋ, ਪੂਰਾ ਹੈਵੀ ਹੈਂਡ ਵਰਕ ਦੇ ਨਾਲ, ਪਚਵੰਜਾ ਸੌ ਰੁਪਿਆ ਰੇਟ ਆ, ਫਲੈਟ ਰੇਟ ਦੋ ਹਜ਼ਾਰ ਰੁਪਏ ਚ ਪੈਣਾ ਜੀ ਇਹ।
ਵਾਹ ਜੀ ਵਾਹ। ਹਾਂ ਹਾਂ। ਕਿਆ ਬਾਤ ਹੈ ਜੀ। ਤੇ ਭਾਜੀ ਇਸ ਤੋਂ ਇਲਾਵਾ ਜੇ ਕਿਸੇ ਨੇ ਮਤਲਬ ਆਪ ਡਿਜ਼ਾਈਨ ਮੰਗਾਣੇ ਹੋਣ, ਹੋਰ ਦੇਖਣੇ ਹੋਣ, ਤੇ ਕੀ ਨੰਬਰ ਤੇ ਕੰਟੈਕਟ ਕਰਨਾ ਪਏਗਾ ਜੀ?
ਨੰਬਰ ਆ ਭਾਜੀ ਲਿਖਿਆ ਹੋਇਆ ਆਪਣਾ ਜੀ, ਅੱਠ ਪੰਜ ਜ਼ੀਰੋ ਇੱਕ ਉਣੰਜਾ ਇਕਹੱਤਰ।
ਜੀ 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 ਜੀ।
ਆਨਲਾਈਨ ਵੀ ਆਰਡਰ ਕਰ ਸਕਦੇ ਤੁਸੀਂ ਸਾਡੇ ਫੇਸਬੁੱਕ ਚੈਨਲ ਨੂੰ।
ਅੱਛਾ, ਇਹ ਜਿਹੜਾ ਫੇਸਬੁੱਕ ਆ ਤੁਹਾਡਾ ਪੇਜ ਹੈ, ਇੱਥੇ ਵੀ ਡੇਲੀ ਵੱਲੋਂ ਅਪਡੇਟ ਹੁੰਦਾ ਹੋਊਗਾ ਜੀ?
ਡੇਲੀ ਅਪਡੇਟ ਹੁੰਦੀ ਹੈ ਜੀ, ਇੰਸਟਾ ਤੇ ਤੇ ਫੇਸਬੁੱਕ ਤੇ ਅਪਡੇਟ ਡੇਲੀ ਅਪਡੇਟ ਹੁੰਦੀ ਹੈ ਜੀ। ਤੁਸੀਂ ਆਓ Shere Di Hatti ਬੱਘਾ ਪੁਰਾਣਾ ਤੇ, ਤੁਹਾਨੂੰ ਵੈਰਾਈਟੀ ਇੰਨੀ ਕੁ ਮਿਲੂਗੀ, ਤੁਸੀਂ ਆਪ ਹੈਰਾਨ ਹੋ ਜਾਓਗੇ।
ਜੀ ਜੀ।
ਜਿਹੜੀ ਅਸੀਂ ਵੀਹ ਦਿਨਾਂ ਦੀ ਸੇਲ ਲਾਈ ਆ, ਸਾਰਾ ਸ਼ੋਰੂਮ ਪੰਜਾਹ ਤੋਂ ਅੱਸੀ ਪਰਸੈਂਟ ਆਫ ਤੇ ਮਿਲਣਾ ਤੁਹਾਨੂੰ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ ਜੀ, ਪੰਜਾਹ ਤੋਂ ਅੱਸੀ ਪਰਸੈਂਟ ਆਫ ਤੇ ਮਿਲਣੇ ਆ ਤੁਹਾਨੂੰ।
ਜੀ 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 ਜੀ। ਬਿਲਕੁਲ।
ਕਾਟਨ ਦੇ ਲੈ ਲਓ, ਫੈਂਸੀ ਡਿਜ਼ਾਈਨ ਲੈ ਲਓ, ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ, ਤੁਹਾਨੂੰ ਪੰਜਾਹ ਤੋਂ ਅੱਸੀ ਪਰਸੈਂਟ ਫਾਇਦੇ ਨਾਲ ਮਿਲਣੇ ਸੂਟ ਜੀ।